ਇਹਦਾ ਪਰੇ ਰਹਿਣ ਦੇ, ਉੱਥੇ ਹੀ ਬਰਫ਼ ਦੇ ਕੋਲੇ ਦੂਰੀ ਦੂਰੀ ਕਰ ਲਓ ਇਹ।
ਇੱਥੇ ਅਖੰਡ ਪਾਠ ਵੀ ਕਰਵਾਏ ਆ, ਦੂਜਾ ਭੋਗ ਪੈਣੇ ਆ।
ਲਾਹੀ ਭਾਈ ਪਾਠ ਚੱਲਦਾ ਜੀ।
ਇਹਦਾ ਲਾਹੀ ਬਾਣੀ ਚੱਲ ਰਹੀ ਆ, ਲਾਹੀ ਬਾਣੀ। ਤੇ ਸਾਧੂ ਸੰਤਾਂ ਨੇ ਆਉਣਾ ਤੇ ਕਥਾ ਵਿਚਾਰ ਹੋਊਗੀ।
ਬਰਫ਼ ਇਹ ਤੇ ਕਰ ਦਿਓ ਬਾਈ ਬਣ ਕੇ।
ਸੰਗਤ ਆਊ ਬਹੁਤ। ਬਾਬੇ ਭਾਈ ਸੰਗਰਾਮ ਵਾਲੀ ਖੜੀ ਟੈਂਕੀ ਪਾਣੀ ਵਾਲੇ ਤੇ ਸਵੀਲ ਲਾਉਣੀ ਆ। ਸਾਹਮਣੇ ਜੋੜਾ ਘਰ, ਸਪੀਕਰ ਦੇ ਤੂੰ ਕਿੰਨੇ ਫਿੱਟ ਕਰੇ ਹੋ ਉਹਦੇ। ਕੰਮ ਵੱਡਾ ਹੀ ਆ, ਮਤਲਬ ਪੂਰਾ ਵੱਡਾ ਕੰਮ।
ਉਹ ਰੱਖ ਲੈ ਮੇਜ਼ ਲਵਾ ਲਾ ਬਾਈ ਬਣ ਕੇ ਇੱਥੇ।
ਨਹੀਂ ਧੰਨਰਾਜ।
ਹੁਣੀ ਆ ਕੇ ਹੁਣ ਨਾਲ ਆਪਣੇ 10 ਮਿੰਟ ਲਵਾਉਣ ਦੇ ਆ ਇਹ।
ਚੱਕ ਕੇ ਨਹੀਂ ਮਾਰੀ ਬਰਫ।
ਚੱਕ ਤਾਂ ਠੀਕ ਆ ਕੂਲਰ ਬਾਈ। ਹੁਣ ਤਾਂ ਮਾਰਦਾ ਨੇ ਠੰਡੀ, ਬਿੰਦਕ ਨੂੰ ਮਾਰੂ ਤੱਤੀ।
ਨਹੀਂ, ਪਾਣੀ
12 ਕੁ ਵਜੇ।
ਇਹਨੇ ਪਾਣੀ ਵੀ ਪੈਂਦਾ।
ਪਾਣੀ ਦਾ ਭਰ ਤੇ ਉਹਦਾ ਫਿਰ।
ਨਾ।
ਕੋਈ ਕਮੀ ਨਹੀਂ ਮੱਲਾ ਸੰਗਤਾਂ ਦੀ, ਜਿੱਥੇ ਗੁਰੂ ਮਹਾਰਾਜ ਦੇ ਸੰਗਤ ਆ ਗਈ ਨਾ, ਬਸ ਧੰਨ ਧੰਨ ਤੇ ਬਹਿ ਜਾ ਬਹਿ ਜਾ ਹੀ ਹੋ ਜਾਂਦੀ ਆ।
ਉਹ ਚੱਕ ਲਿਓ ਉਰੇ, ਚੱਕ ਲਓ ਮੇਜ਼।
ਕਿੰਨੇ ਬਰਫ਼ ਪਈ ਆ, ਕਦਰੇ ਗੱਡੀਆਂ ਖੜੀਆਂ।
ਉਹ ਤੇਰਾ ਆੜੀ ਨਹੀਂ ਆਇਆ, ਤੇਰਾ ਆੜੀ ਨਹੀਂ ਆਇਆ।
ਇੱਧਰ ਸਪੀਕਰ ਦੇ ਤੂੰ ਜਗ੍ਹਾ ਕਿੰਨੀ, 4 3 4 ਕਿੱਲੇ ਆ ਪੈਲੀ ਦੇ, 4 ਕਿੱਲੇ। ਇੱਧਰ ਗੱਡੀਆਂ ਖੜੀਆਂ।
ਠੀਕ ਆ।
ਵੱਡੇ ਵੱਡੇ ਪੱਖੇ ਲੱਗੇ ਆ ਮੱਲਾ ਹੋ ਉਹਦੇ। ਇਹ ਬਾਬੇ ਦਾ ਨਾਂ ਪਤਾ ਕੀ ਆ ਵੀ? ਕਿਉਂ ਜੰਟੇ, ਇਹ ਬਾਬੇ ਦੇ ਨਾਂ ਦਾ ਪਤਾ ਕੀ ਆ? ਬਾਬੇ ਦਾ ਨਾਂ ਕੀ ਆ ਇਹਦਾ?
ਬਾਬਾ ਜਸਵੰਤ ਸਿੰਘ ਭਗਤ।
ਬਾਬਾ ਜਸਵੰਤ ਸਿੰਘ ਭਗਤ ਬਾਈ, ਜਿਹੜਾ ਇੱਥੇ ਕਮਾਂਡ ਸੰਭਾਲ ਰਿਹਾ।
ਹਾਂ ਜੀ, ਹਾਂ ਵੀਰੇ।
ਬਸੰਤ ਸਿੰਘ ਦਮ ਦੇ ਵਿੱਚ ਹੋ ਉਹਦੇ ਫਿਰਦਾ ਨੀਲੇ ਬਾਣੇ ਵਾਲਾ ਸਾਹਮਣੇ ਹੋ ਉਹਦੇ, ਉਹ ਆ ਬਾਬਾ ਜੀ।
ਬਾਬੇ ਦੇ ਸੀਗਾ, ਦੱਸੋ। ਕਹਿੰਦਾ ਉਹ ਕਹਿੰਦੇ ਸੋਮਵਾਰ ਆਇਓ।
ਉਹਨਾਂ ਦੀ ਆ ਪੂਰੀ ਇੱਥੇ ਚੜ੍ਹਦੀ ਕਲਾ।
ਮੈਂਬਰ ਉਹਨੇ ਵੀ ਸਰਪੰਚ ਨਾਲ ਗੱਲ ਕੀਤੀ ਸੀ, ਉਹਨੂੰ ਪੁੱਛ ਕੇ। ਹਾਂ ਹਾਂ।
ਤੇਰੀ ਕੋਈ ਮੇਖ ਨਾ ਉੱਚੀ ਰਹਿ ਜੇ, ਨਿਗਾਹ ਰੱਖੀ, ਮੇਖ ਨਾ ਉੱਚੀ।
ਇੱਥੇ ਪੈਪ ਲਾ ਕੇ ਇਹਦੇ ਨਾਲ ਪੈਪ ਜਾਂ ਬਾਲਟੀ ਨਹੀਂ ਧੋ ਲੋ।
ਨਾਲੇ ਗੁਣੀਆਂ ਦੇ ਕਰਦੇ ਇਹ ਦੋਨੇ ਮੇਜ਼ ਤੇ ਬਾਹਰ ਘੜਨਾ ਹੋਵੇ ਵਿੱਚ ਉਹ ਲਿਆਉਣਾ ਸੀ ਨਾਲ
ਮੈਂ 30,000 ਦੀ ਬਣਾ
ਲੈਵਲ ਜਿਹਾ।
ਅੱਛਾ।
ਹੈਂ? ਹਾਂ, ਕਿਵੇਂ ਮੈਂ ਕਿਹਾ ਹਾਂ ਲਾ।
ਕੀ ਪਤਾ ਮੇਨ ਵਾਸਤੇ ਹੋਊਗਾ। ਵੰਡਣਾ ਹੈਗਾ ਇੱਕ ਮੁੜ ਕੇ।
ਲਿਆਏ ਆ ਮਤੀਰਿਆਂ ਦੀ ਇੱਕ ਟਰਾਲੀ ਖਣੀ, ਮੈਂ ਸੁਣੀ ਆ ਗੱਲ।
ਤੇ ਸਿੱਟੋ ਉਹਨੂੰ ਠੰਡੇ ਪਾਣੀ 'ਚ, ਫੇਰ ਹੀ ਠੰਡੇ ਹੋਣਗੇ ਉਹ।
ਤੇਰੇ ਹੈਗੇ ਆ।
ਆਹੋ, ਮਤੀਰੇ ਹੈਗੇ ਆ ਕਿ
ਹਾਂਜੀ ਹਾਂ।
ਗਰਮ ਤਾਂ ਖਾਣੇ ਨਹੀਂ ਕਿਸੇ ਨੇ।
ਦੇਣਗੇ ਸੰਗਤ ਤੇ ਚੀਰ ਕੇ ਵੰਡਣਗੇ ਬਾਅਦ ਚ।
ਭੋਲੇ ਥੋੜੀ ਲਿਆਓ ਬਰਫ, ਆਪਾਂ ਅੱਕ ਪਏ ਚ ਪਾਣੀ ਪਵਾੜਨ ਹੈਲਪ ਕਰਾਓ ਯਾਰ।
ਉਹਨੂੰ ਬਰਫ ਦੀਆਂ ਦੋ ਬਲੀਆਂ ਦੇ ਵਿੱਚ ਸਿੱਟ ਦੇਣੀ ਆ। ਹੈ, ਫਰਿੱਜ ਲਿਆਂਦੀ ਆ।
ਆ ਕਰੋ ਵਿਹਲਾ ਟੱਬ, ਪਾਣੀ ਦਾ ਸ਼ੁਰੂ ਕਰ ਗਏ
ਐਡੀ ਫਰਿੱਜ ਦੋ ਮੇਚਾਂ ਜਿੱਡੀ।
ਵਾਹ, ਠੀਕ।
ਆ ਨਾਲ ਲਾ ਮੁੰਡੇ ਨੂੰ ਯਾਰ ਮਿੰਟ ਹੁਣ। ਬਸ ਠੀਕ ਆ।
ਨਾਲ ਬਾਈ ਸੜਕ ਵਗਦੀ ਆ, ਰੋਡ ਦੇ ਉੱਤੇ ਆ ਗੁਰਦੁਆਰਾ ਇਹ, ਡਾਂਗੀਆਂ ਵਾਲੇ ਰੋਡ ਤੇ ਆ, ਪਿੰਡੋਂ ਨਿਕਲਦਿਆਂ ਨਹੀਂ ਬੋਹੜ ਦੇ ਕੋਲੇ।
ਆ ਚਿੱਕੜ ਨਾ ਹੋ ਜੇ ਜਗਦੀਪ ਓਏ।
ਹੈ।
ਇਹ ਤਾਂ ਸੌਕੇ ਨਾ।
ਆਹੋ,
ਇਹ ਤਾਂ ਇੰਨਾ ਰੇਤਾ ਹੈਗਾ ਇਹਦਾ।
ਇਹ ਤਾਂ ਮਿੰਟ ਦੋ
ਬਾਬੇ ਨੇ ਬਹੁਤ ਇਕੱਠ ਕਰਿਆ ਅੱਜ ਬੱਲਾ ਪੂਰਾ।
ਉਧਰੋਂ ਪੈਪ ਲਿਆ ਕੇ ਦਿਓ ਸਾਨੂੰ ਨਾਲੇ। ਆ ਕੇ ਅੱਜ ਭਰ ਲਓ ਟੱਬ, ਭਰ ਲਓ ਆਹ ਪਾਣੀ ਦਾ।
ਇਸ ਗੁਰਦੁਆਰੇ 'ਚ ਅੱਜ ਸਬੀਲਾਂ ਲੱਗ ਰਹੀਆਂ, ਲੰਗਰ ਚੱਲ ਰਹੇ ਆ, ਜੋੜੇ ਘਰ ਆ ਰਹੇ ਆ,
ਆਹੋ ਦੀਕਾ ਪਾਣੀ ਚਕਾਈ ਨਾਲ, ਹੈਲੋ ਉਹ ਚਕਾਈ ਨਾਲ ਯਾਰ, ਧੋ ਕੇ ਇਹਨਾਂ ਨੂੰ ਮਾੜਾ ਜਿਹਾ ਭਰੋ ਪਾਣੀ ਦਾ।
ਟਰੈਕਟਰ ਖੜੀਆਂ, ਟਰਾਲੀਆਂ। ਬਾਬੇ ਭਾਈ ਸੰਗਰਾਮ ਦੀ ਕਮੇਟੀ ਵੱਲੋਂ ਚੱਲ ਰਿਹਾ ਆਪਣਾ ਠੰਡੇ ਮਿੱਠੇ ਜਲ ਦੀ ਸਬੀਲ ਚੱਲ ਰਹੀ ਹੈ ਬਾਬਾ ਜੀ ਦੀ ਜਗ੍ਹਾ ਵੱਲੋਂ।
ਆਵੇ ਪਾਣੀ ਭਰ ਕੇ ਲਿਆਓ ਇੱਥੋਂ।
ਬਾਬਾ ਭਾਈ ਸੰਗਰਾਮ ਜੀ ਦੀ ਸੰਗਤ ਦੇ ਵੱਲੋਂ
ਕਿਹੜਾ ਪਾਣੀ ਆ?
ਹੈਗੀ ਪੈਪ ਆਹ ਬਸ ਠੀਕ ਆ।
ਠੰਡੇ ਮਿੱਠੇ ਜਲ ਦੀ ਸਬੀਲ ਚੱਲ ਰਹੀ ਹੈ ਬਈ।
ਛਿੜਕੋ ਛਿੜਕ ਦੋ।
ਪਾਣੀ ਛਿੜਕਣਾ ਪੈਣਾ, ਮਿੱਟੀ ਉੱਡੂਗੀ ਇੱਥੋਂ।
ਆਹ ਛਿੜਕ ਲਓ, ਛਿੜਕ ਲਓ ਮਾੜਾ ਜਿਹਾ ਪਾਈਪ ਲਾ ਕੇ। ਵਾਹ ਬਈ ਵਾਹ, ਸ਼ਾਬਾਸ਼।
ਪਿੰਡ 'ਚ ਵੀ ਬਈ ਸੱਦਾ ਦਿੱਤਾ ਉਹ ਹਨਾ।
ਸਾਰੇ ਦਿੱਤਾ ਵਾ ਸੱਦਾ ਵਾ ਕਿਆ ਵੱਡੇ ਵਾ ਸਾਰੇ ਸਾਰਿਆਂ 'ਚ ਬੋਲੇ ਆ।
ਆਹੋ, ਗੁਰਦੁਆਰੇ ਵੱਡੇ ਵੀ ਬੋਲੇ ਆ, ਇੱਧਰ ਵੀ ਸਾਰੇ ਗੁਰਦੁਆਰੇ ਹੀ ਬੋਲੇ ਆ।
ਉਹ ਪਿੰਡ 'ਚੋਂ ਬਹੁਤ ਆਏ ਆ ਬੰਦੇ।
ਬਾਕੀ ਪਿੰਡਾਂ ਦਰ ਦੂਰ ਦੂਰ ਦੇ ਪਿੰਡਾਂ ਤਾਂ ਹੀ ਸਾਰੀਆਂ ਪੰਚਾਇਤਾਂ ਪੰਚੂਤਾਂ ਨੂੰ ਕਿਹਾ ਵਾ। ਕੰਮ ਤਾਂ ਪੂਰਾ ਵੱਡਾ ਕਰਿਆ ਵਾ। ਜੇ ਕਿਤੇ ਬੱਲਾ ਹੁੰਦਾ ਨਾ ਪੂਰਾ ਠੰਡ ਜੀ 'ਚ ਮਾੜਾ ਜਿਹਾ, ਫੇਰ ਇਕੱਠ ਬਹੁਤ ਹੋਣਾ ਸੀ। ਤੇਰੇ ਕੋਲੇ ਆ ਗਰਮੀ 'ਚ ਨਾ ਬੁੱਢੇ ਬੰਦੇ ਆ ਜਿਹੜੇ ਬਾਹਲੇ ਆ ਬਿਰਧ ਵਿਚਾਰੇ ਨਹੀਂ ਆ ਸਕਦੇ ਉਹ।
ਆ ਹੁੰਦਾ ਨਹੀਂ ਬੰਦਾ।
ਮਾੜੀ ਜੀ ਠੰਡ ਹੁੰਦੀ ਨਾ।
ਹਾਂ, ਉਹ ਗਰਮੀ 'ਚ ਨਹੀਂ ਤੁਰਦੇ, ਠੰਡ 'ਚ ਤਾਂ ਹਲੇ ਬੈਠ ਬੂਠ ਜਾਂਦਾ ਬੁੱਕਲ 'ਚ ਹੀ ਮਾਰ ਕੇ ਅਗਲਾ। ਛਿੜਕ ਲਓ, ਛਿੜਕ ਲਓ, ਸ਼ਾਬਾਸ਼।
ਟੂਟੀ ਪਰਲੇ ਪਾਸੇ ਵੀ ਹੈਗੀ ਆ। ਬਸ ਠੀਕ ਆ। ਆ ਭਰ ਦਿਓ ਪਾਣੀ ਨਾ ਆਹ।
ਹਲੋ।